ਤੇ ਔਰ ਕਿਹੜੇ ਕਿਹੜੇ ਦੇਸ਼ਾਂ ਨਾਲ ਮੁਕਾਬਲਾ ਸੀ, ਕਿੱਥੇ ਮੁਕਾਬਲਾ ਹੋਇਆ?
ਸਰ, ਮੈਂ ਪਾਵਰ ਲਿਫਟਿੰਗ ਗੇਮ ਦਾ ਸਰ ਪਲੇਅਰ ਹਾਂ ਜੀ। ਸਰ, ਨੈਸ਼ਨਲ ਗੇਮਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਔਰ ਸਰ ਵਰਲਡ ਗੇਮਾਂ ਜੋ ਰਸ਼ੀਆ ਦੇ ਵਿੱਚ ਹੋਈਆਂ ਨੇ, ਮਾਸਕੋ ਦੇ ਵਿੱਚ, ਉਹਦੇ ਵਿੱਚੋਂ ਸਰ ਮੇਰੇ ਲਗਾਤਾਰ ਮਤਲਬ ਤਿੰਨ ਮੈਡਲ ਨੇ ਜੀ ਸਰ। ਔਰ ਤਿੰਨ ਇਵੈਂਟ ਹੁੰਦੇ ਸਰ ਸਾਡੀ ਗੇਮ ਦੇ, ਤਿੰਨਾਂ ਦੇ ਵਿੱਚੋਂ ਸਰ ਮੇਰੀ ਫਸਟ ਪੋਜੀਸ਼ਨ ਔਰ ਗੋਲਡ ਮੈਡਲ ਨੇ ਸਰ ਜੀ।
ਕਿਹਦੀ ਕਿਹਦੀ ਪ੍ਰੇਰਨਾ ਰਹੀ ਹੈ ਇਹਦੇ ਵਿੱਚ?
ਪ੍ਰੇਰਨਾ ਸਰ ਸਭ ਤੋਂ ਜ਼ਿਆਦਾ ਮੇਰੇ ਫਾਦਰ ਦੀ ਔਰ ਮੇਰੇ ਮਦਰ ਦੀ ਔਰ ਉਸ ਤੋਂ ਬਾਅਦ ਮੇਰੇ ਕੋਚ ਸਾਹਿਬ, ਮੇਰੇ ਉਸਤਾਦ ਜੀ ਦੀ ਰਹੀ ਹੈ ਜੀ।
ਕਿਹੜੇ ਕਿਹੜੇ ਦੇਸ਼ਾਂ ਦੀ ਟੀਮ ਨਾਲ ਫਸਵਾਂ ਮੁਕਾਬਲਾ ਹੋਇਆ?
ਸਰ, ਮੇਰਾ ਚਾਰ ਦੇਸ਼ਾਂ ਦੀ ਟੀਮ ਨਾਲ ਫਸਵਾਂ ਮੁਕਾਬਲਾ ਸੀਗਾ, ਯੂ ਐਸ ਏ, ਅਰਮਾਨੀਆ, ਇਟਲੀ ਔਰ ਨਿਊਜ਼ੀਲੈਂਡ ਦੇ ਨਾਲ। ਸਭ ਤੋਂ ਜ਼ਿਆਦਾ ਸਰ ਫਸਵਾਂ ਮੁਕਾਬਲਾ ਜਿਹੜਾ ਨਿਊਜ਼ੀਲੈਂਡ ਔਰ ਅਰਮਾਨੀਆ ਦੇ ਨਾਲ ਸੀਗਾ। ਉਹਨਾਂ ਦੇਸ਼ਾਂ ਦੇ ਵਿੱਚੋਂ ਵੀ ਸਰ ਮੈਂ ਘੱਟੋ ਘੱਟ ਮਤਲਬ ਦੋ ਕੁਇੰਟਲ ਸੱਠ ਕਿਲੋ ਦੇ ਵੇਟ ਦੇ ਵਰਗ ਦੇ ਵਿੱਚੋਂ ਉਹਨਾਂ ਨੂੰ ਸਰ ਪਛਾੜ ਕੇ ਔਰ ਆਪਣੇ ਦੇਸ਼ ਭਾਰਤ ਦੇ ਲਈ ਸਰ ਗੋਲਡ ਮੈਡਲ ਲੈ ਕੇ ਆਇਆ ਜੀ।
ਸ਼ੁਰੂਆਤ ਕਦੋਂ ਹੋਈ ਹੈ ਗੇਮ ਦੀ ਔਰ ਕਿੱਦਾਂ ਪੌੜੀਆਂ ਚੜ੍ਹੇ ਹੋ ਤੁਸੀਂ?
ਦੋ ਹਜ਼ਾਰ ਤੇਰਾਂ ਦੇ ਵਿੱਚ ਸਰ ਮੈਂ ਆਪਣੇ ਜ਼ਿੰਦਗੀ ਦੇ ਸਫ਼ਰ ਦੀ, ਇਸ ਗੇਮ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਹੈ ਜੀ। ਔਰ ਲਗਾਤਾਰ ਸਰ ਪੰਜ ਸਾਲ ਪਹਿਲੇ ਮੈਂ ਹਾਰਿਆ ਜੀ ਔਰ ਲਗਾਤਾਰ ਪੰਜ ਸਾਲ ਹਾਰਨ ਤੋਂ ਬਾਅਦ ਸਰ ਔਰ ਪਰਮਾਤਮਾ ਨੇ ਮੈਨੂੰ ਔਰ ਉਸ ਤੋਂ ਬਾਅਦ ਲਗਾਤਾਰ ਪੰਜ ਸਾਲ ਸਰ ਮੈਂ ਜਿੱਤਿਆ ਜੀ। ਔਰ ਕਈ ਮੈਂ ਯੂਨੀਵਰਸਿਟੀ ਲੈਵਲ ਦੇ ਔਰ all India senior national level ਦੇ, ਪੰਜਾਬ ਲੈਵਲ 'ਤੇ ਸਰ ਮੈਂ ਮੈਡਲ ਹਾਸਲ ਕੀਤੇ ਨੇ। ਔਰ ਅੱਜ ਸਰ ਪਰਮਾਤਮਾ ਦੀ ਕਿਰਪਾ ਨਾਲ ਸਰ ਟੋਟਲ ਮੇਰੇ ਕੋਲ ਪੈਂਤੀ ਜਿਹੜੇ ਮੈਡਲ ਹੋਏ ਨੇ ਔਰ ਤਿੰਨ ਜਿਹੜੇ ਅੱਜ ਵਰਲਡ ਦੇ ਮੈਂ ਲੈ ਕੇ ਆਇਆ ਜੀ। ਔਰ ਟੋਟਲ ਸਰ ਮੇਰੇ ਕੋਲ ਇਸ ਟਾਈਮ 'ਤੇ ਪੈਂਤੀ ਗੋਲਡ ਮੈਡਲ ਨੇ ਸਰ ਮਤਲਬ ਆਪਣੇ ਇਸ ਅਚੀਵਮੈਂਟ ਦੇ ਲਈ।
ਹਾਰ ਤੋਂ ਬਾਅਦ ਕਦੀ ਦਿਲ ਤੇ ਲਾਇਆ, ਦਿਮਾਗ ਤੇ ਲਾਇਆ, ਕਿੱਦਾਂ ਅੱਗੇ ਵਧੇ ਫਿਰ?
ਦੇਖੋ ਸਰ, ਹਾਰ ਕਈ ਵਾਰ ਬਰਦਾਸ਼ਤ ਕੀਤੀ, ਪਰ ਸਰ ਮੇਰੇ ਫਾਦਰ ਨੇ ਸਰ ਕਦੀ ਮੇਰਾ ਹੌਸਲਾ ਜਿਹੜਾ ਟੁੱਟਣ ਨਹੀਂ ਦਿੱਤਾ। ਉਸ ਤੋਂ ਬਾਅਦ ਸਰ ਮੈਂ ਅੱਗੇ ਸਰ ਆਪਣੀ ਤਿਆਰੀ ਜਾਰੀ ਰੱਖੀ, ਮਿਹਨਤ ਕਰਦਾ ਰਿਹਾ ਔਰ ਅੱਜ ਇੱਕ ਦਿਨ ਇਹੋ ਜਿਹਾ ਆਇਆ ਕਿ ਪਰਮਾਤਮਾ ਨੇ ਮੇਰੀ ਬਾਂਹ ਫੜੀ ਆ ਔਰ ਅੱਜ ਮੈਂ ਸਰ ਵਰਲਡ ਚੈਂਪੀਅਨ ਬਣ ਕੇ ਆਪਣੇ ਦੇਸ਼, ਆਪਣੇ ਪੰਜਾਬ ਦੀ, ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ 'ਤੇ ਬੈਠਾ ਹੋਇਆ ਸਰ। ਮੈਨੂੰ ਆਪਣੀ ਇਸ ਅਚੀਵਮੈਂਟ ਦੇ ਉੱਪਰ ਔਰ ਪਰਮਾਤਮਾ ਦੀ ਸਰ ਕਿਰਪਾ ਦੇ ਉੱਪਰ ਸਰ ਮਾਣ ਹੈ ਜੀ। ਮੈਨੂੰ ਐ ਲਫ਼ਜ਼ ਨਹੀਂ ਹੈ ਸਰ ਮੈਂ ਕਿੱਦਾਂ ਬਿਆਨ ਕਰਾਂ ਕਿ ਮੈਂ ਅੱਜ ਕਿੰਨੀ ਖੁਸ਼ੀ ਹੈ ਸਰ ਮੈਨੂੰ ਵਰਲਡ ਚੈਂਪੀਅਨ ਬਣ ਕੇ।
ਗੁਰਦਾਸਪੁਰ ਪਹੁੰਚਣ ਤੇ ਭਰਵਾਂ ਸਵਾਗਤ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਖੁਸ਼ੀ ਹੋਈ ਜੀ ਸਰ ਮੈਨੂੰ। ਗੁਰਦਾਸਪੁਰ ਵਾਸੀਆਂ ਨੇ ਮੇਰੇ ਦਰਜਾ ਬਦਰਜਾ ਸਾਰੇ ਮੈਂਬਰ ਸਾਹਿਬਾਨਾਂ ਨੇ ਮੇਰਾ, ਕੁਛ ਐਨ ਜੀ ਓਜ਼ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਮੇਰਾ ਸਵਾਗਤ ਕੀਤਾ ਸਰ। ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦਾਸਪੁਰ ਵਾਸੀਆਂ ਦਾ ਔਰ ਸਰ ਬਹੁਤ ਖੁਸ਼ੀ ਹੋਈ ਜੀ ਮੇਰਾ ਇਸ ਨਿੱਘੇ ਸਵਾਗਤ ਦੇ ਲਈ। ਮੈਂ ਸਾਰੇ ਗੁਰਦਾਸਪੁਰ ਵਾਸੀਆਂ ਦਾ ਦਿਲੋਂ ਧੰਨਵਾਦੀ ਹਾਂ ਜੀ।
ਥੋੜਾ ਸਾਨੂੰ ਦੱਸ ਦਿਓ ਕੀ
ਸਰ ਅੱਗੇ ਸਰ ਮੇਰਾ ਲਗਾਤਾਰ ਜਿਹੜੀ ਹੈਗੀ ਆ ਸਰ ਮੇਰਾ ਭਾਰਤ ਹੁਣ ਕਰਕੇ ਸਰ ਮੈਡਲ ਲੈ ਕੇ ਇਸੇ ਤਰ੍ਹਾਂ ਸਰ ਅੱਗੇ ਤੇ ਰਵਾਂ ਪਰ ਪਰਮਾਤਮਾ ਮੇਰੀ ਮਿਹਨਤ ਦਾ ਸਾਥ ਇਸੇ ਤਰ੍ਹਾਂ ਸਰ ਮੈਂ ਦੇਸ਼ ਲਈ ਮਿਹਨਤ ਸਰ ਦੇਖੋ ਜੋ ਸ਼ਡਿਊਲ ਆ ਉਹੀ ਚੱਲ ਰਿਹਾ ਅੱਗੇ ਵੀ। ਜੋ ਮਿਹਨਤ ਦਾ ਸ਼ਡਿਊਲ ਮੇਰੇ ਉਸਤਾਦ, ਮੇਰੇ ਕੋਚ ਸ਼੍ਰੀ ਸੁਰਿੰਦਰ।